ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਭਾਰਤ ਮਾਤਾ ਕੀ ਜੈ। ਭਾਰਤ ਮਾਤਾ ਕੀ।
ਅੱਜ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਪੁੱਟਿਆ ਗਿਆ ਹੈ। ਸਾਰੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਜੋ ਦਿਨ ਅੱਜ ਤੱਕ ਨਹੀਂ ਮਨਾਏ ਗਏ ਸੀ, ਉਹ ਪੂਰੇ ਪੰਜਾਬ ਦੇ ਅਠਾਈ ਜ਼ਿਲ੍ਹਿਆਂ ਦੇ ਵਿੱਚ ਇੱਕਸਾਰ ਮਨਾਏ ਜਾ ਰਹੇ ਨੇ ਮਹਿਲਾ ਉਦਮੀ ਦਿਵਸ ਦੇ ਨਾਮ ਤੇ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮਹਿਲਾਵਾਂ ਨੂੰ, ਜੋ ਕਿ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਰੁਤਬਾ ਰੱਖਦੀਆਂ ਨੇ ਔਰ ਅੱਗੇ ਵੱਧ ਚੜ੍ਹ ਕੇ ਲਈ ਸਮਾਜ ਲਈ ਕੰਮ ਕਰਦੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਸੋ ਇਹ ਅੱਜ ਦਾ ਫੰਕਸ਼ਨ ਅਠਾਈ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਇੰਚਾਰਜ ਦੀ ਡਿਊਟੀ ਲੱਗੀ ਸੀ, ਜਿਨ੍ਹਾਂ ਨੇ ਆਰਗੇਨਾਈਜ਼ ਕਰਨਾ ਸੀ। ਲੁਧਿਆਣਾ ਅਰਬਨ ਦਾ ਫੰਕਸ਼ਨ ਮਨੀਸ਼ਾ ਕਪੂਰ ਜੀ, ਜੋ ਸਾਡੇ ਲੁਧਿਆਣਾ ਦੇ ਡਿਸਟ੍ਰਿਕਟ ਇੰਚਾਰਜ ਨੇ, ਔਰ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਮਾਣ ਰੱਖਣ ਵਾਲੀਆਂ ਮਹਿਲਾਵਾਂ ਨੂੰ ਅੱਗੇ ਲਿਆਂਦਾ, ਜੋ ਪੰਜਾਬ ਦੇ ਲਈ ਕੰਮ ਕਰਦੀਆਂ ਨੇ, ਲੋਕਾਂ ਦੀ ਸੇਵਾ ਕਰਦੀਆਂ ਨੇ, ਔਰ ਸਾਡੇ ਸਾਰੇ ਕੋਆਰਡੀਨੇਟਰ ਇੱਥੇ ਮੌਜੂਦ ਨੇ। ਮੈਂ ਮਾਲਵਾ ਸੈਂਟਰਲ ਜ਼ੋਨ ਇੰਚਾਰਜ ਤੇ Punjab State Women Commission member Ajinder Kaur. ਅੱਜ ਸਾਡੇ ਪੰਜਾਬ ਦੇ ਵਿੱਚ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਪੁੱਟਿਆ ਗਿਆ ਹੈ। ਸਾਰੀ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦੇ ਹਾਂ, ਜੋ ਦਿਨ ਅੱਜ ਤੱਕ ਨਹੀਂ ਮਨਾਏ ਗਏ ਸੀ, ਉਹ ਪੂਰੇ ਪੰਜਾਬ ਦੇ ਅਠਾਈ ਜ਼ਿਲ੍ਹਿਆਂ ਦੇ ਵਿੱਚ ਇੱਕਸਾਰ ਮਨਾਏ ਜਾ ਰਹੇ ਨੇ ਮਹਿਲਾ ਉਦਮੀ ਦਿਵਸ ਦੇ ਨਾਮ ਤੇ। ਸੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਮਹਿਲਾਵਾਂ ਨੂੰ, ਜੋ ਕਿ ਸਮਾਜ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਰੁਤਬਾ ਰੱਖਦੀਆਂ ਨੇ ਔਰ ਅੱਗੇ ਵੱਧ ਚੜ੍ਹ ਕੇ ਲਈ ਸਮਾਜ ਲਈ ਕੰਮ ਕਰਦੀਆਂ ਨੇ, ਉਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਇਸ ਸਪੈਸ਼ਲ ਓਕੇਜ਼ਨ ਲਈ, ਇਸ ਸਪੈਸ਼ਲ ਉਪਰਾਲੇ ਲਈ ਅਸੀਂ ਜਿੱਥੇ ਪੰਜਾਬ ਪ੍ਰਧਾਨ ਮਨੀਸ਼ ਸਿਸੋਦੀਆ ਜੀ ਦਾ ਧੰਨਵਾਦ ਕਰਦੇ ਹਾਂ, ਉੱਥੇ ਹੀ ਪੰਜਾਬ ਪ੍ਰਦੇਸ਼ ਪ੍ਰਧਾਨ ਡਾਕਟਰ ਅਮਨਦੀਪ ਅਰੋੜਾ ਜੀ ਦਾ, ਜਿਨ੍ਹਾਂ ਨੇ ਇਹ ਸਾਰਾ ਕੁਝ ਸਾਨੂੰ ਸਿਖਾਇਆ ਕਿ ਅਸੀਂ ਇਹਨੂੰ ਕਿੱਦਾਂ ਆਰਗੇਨਾਈਜ਼ ਕਰਕੇ ਵਧੀਆ ਤੋਂ ਵਧੀਆ ਤਰੀਕੇ ਨਾਲ ਉਹਨਾਂ ਮਹਿਲਾਵਾਂ ਨੂੰ ਅੱਗੇ ਲੈ ਕੇ ਆਉਣਾ ਜਿਨ੍ਹਾਂ ਨੇ ਸਮਾਜ ਲਈ ਕੰਮ ਕੀਤੇ ਨੇ। ਨਾਲ ਹੀ ਮੇਰੀ motivation state observer Gayatri Bishnoi ma'am ਜੀ ਦਾ, ਜੋ ਹਮੇਸ਼ਾ ਸਾਨੂੰ ਸਿਖਾਉਂਦੇ ਨੇ ਕਿ ਟੀਮ ਨੂੰ ਕਿੱਦਾਂ ਇਕੱਠੇ ਕਰਕੇ ਚੱਲਣਾ ਹੈ ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਨਾਰੀ ਸ਼ਕਤੀ ਦਾ ਨਾਮ ਕਿੱਦਾਂ ਉਜਾਗਰ ਕਰਨਾ ਹੈ। ਇਹ ਸੰਗਠਨ ਜੋ ਇਸ ਵਾਰ Women Wing ਦੇ ਨਾਮ ਤੇ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਹੈ, ਹਰ ਜਗ੍ਹਾ ਤੇ ਅਸੀਂ ਵੱਧ ਚੜ੍ਹ ਕੇ ਪਾਰਟਿਸਿਪੇਟ ਕਰਦੇ ਹਾਂ, ਇਹ ਸਾਡੇ ਸਟੇਟ ਆਬਜ਼ਰਵਰ ਤੇ ਪੰਜਾਬ ਪ੍ਰਧਾਨ ਦੀ ਬਦੌਲਤ ਹੈ ਜੀ। ਸੋ ਇਹ ਅੱਜ ਦਾ ਫੰਕਸ਼ਨ ਅਠਾਈ ਜ਼ਿਲ੍ਹਿਆਂ ਦੇ ਵਿੱਚ ਡਿਸਟ੍ਰਿਕਟ ਇੰਚਾਰਜ ਦੀ ਡਿਊਟੀ ਲੱਗੀ ਸੀ, ਜਿਨ੍ਹਾਂ ਨੇ ਆਰਗੇਨਾਈਜ਼ ਕਰਨਾ ਸੀ। ਲੁਧਿਆਣਾ ਅਰਬਨ ਦਾ ਫੰਕਸ਼ਨ ਮਨੀਸ਼ਾ ਕਪੂਰ ਜੀ, ਜੋ ਸਾਡੇ ਲੁਧਿਆਣਾ ਦੇ ਡਿਸਟ੍ਰਿਕਟ ਇੰਚਾਰਜ ਨੇ, ਉਹਨਾਂ ਦੀ ਦੇਖ ਰੇਖ ਵਿੱਚ ਹੋਇਆ। ਉਹਨਾਂ ਨੇ ਬੜੀ ਵਧੀਆ ਤਰੀਕੇ ਦੇ ਨਾਲ ਸਾਰਿਆਂ ਨੂੰ ਇਕੱਠਾ ਕਰਕੇ ਇਸ ਫੰਕਸ਼ਨ ਨੂੰ ਆਰਗੇਨਾਈਜ਼ ਕੀਤਾ ਔਰ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਆਪਣਾ ਮਾਣ ਰੱਖਣ ਵਾਲੀਆਂ ਮਹਿਲਾਵਾਂ ਨੂੰ ਅੱਗੇ ਲਿਆਂਦਾ, ਜੋ ਪੰਜਾਬ ਦੇ ਲਈ ਕੰਮ ਕਰਦੀਆਂ ਨੇ, ਲੋਕਾਂ ਦੀ ਸੇਵਾ ਕਰਦੀਆਂ ਨੇ। ਔਰ ਸਾਡੇ ਸਾਰੇ ਕੋਆਰਡੀਨੇਟਰ ਇੱਥੇ ਮੌਜੂਦ ਨੇ, ਕੁਝ ਨਹੀਂ ਹੈਗੇ ਕਿਸੇ ਰੀਜ਼ਨ ਕਰਕੇ, ਬਾਕੀ ਚਾਰ ਕੋਆਰਡੀਨੇਟਰ ਸਾਡੇ ਨਾਲ ਖੜੇ ਨੇ। ਸਾਰੇ ਬਲਾਕ ਪ੍ਰਧਾਨ ਇੱਥੇ ਮੌਜੂਦ ਨੇ। ਸਾਰੇ ਕੋਆਰਡੀਨੇਟਰਸ ਦਾ, ਬਲਾਕ ਪ੍ਰਧਾਨ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਫੰਕਸ਼ਨ ਨੂੰ ਕਾਮਯਾਬ ਬਣਾਉਣ ਲਈ ਸਾਡਾ ਸਹਿਯੋਗ ਕੀਤਾ। ਸਾਡੇ ਬਹੁਤ ਹੀ ਪੁਰਾਣੇ ਸਾਡੇ ਬਾਪੂ ਬਾਪੂ ਜੀ ਇੱਥੇ ਖੜੇ ਨੇ, ਜਿਨ੍ਹਾਂ ਨੇ ਪਾਰਟੀ ਨੂੰ ਬੂਟਾ ਲਾਇਆ ਤੇ ਪਾਰਟੀ ਅੱਗੇ ਵਧੀ। ਅਸੀਂ ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਅੱਜ ਸਾਨੂੰ ਆਪਣਾ ਆਸ਼ੀਰਵਾਦ ਦਿੱਤਾ। ਨਾਲ ਹੀ ਸਨਾਤਨ ਸੇਵਾ ਸਮਿਤੀ ਤੋਂ ਵਰੁਣ ਮਹਿਤਾ ਜੀ ਵੀ ਇੱਥੇ ਖੜੇ ਨੇ, ਜਿਨ੍ਹਾਂ ਨੇ ਆਪਣਾ ਇਹ ਇਹਦੇ ਵਿੱਚ ਅਟੈਂਡੈਂਸ ਲਗਵਾਈ, ਸਾਡਾ ਮਾਣ ਵਧਾਇਆ ਸੇ ਤੇ ਸਾਡੇ ਡਿਸਟ੍ਰਿਕਟ ਇੰਚਾਰਜ ਜਿਹੜੇ ਲੁਧਿਆਣਾ ਮੇਨ ਵਿੰਗ ਦੇ ਜਤਿੰਦਰਪਾਲ ਖੰਗੂੜਾ ਜੀ, ਅਸੀਂ ਉਹਨਾਂ ਦੇ ਆਫਿਸ ਵਿੱਚ ਖੜੇ ਹੋ ਕੇ ਫੰਕਸ਼ਨ ਕਰ ਰਹੇ ਹਾਂ, ਪਰ ਪਾਰਟੀ ਨੇ ਉਹਨਾਂ ਦੀ ਡਿਊਟੀ ਕਿਧਰੇ ਹੋਰ ਲਗਾਈ ਹੈ। ਸੋ ਉਹਨਾਂ ਦਾ ਆਸ਼ੀਰਵਾਦ ਤੇ ਉਹਨਾਂ ਦੀਆਂ ਬਲੇਸਿੰਗਸ ਹਮੇਸ਼ਾ ਸਾਡੇ ਨਾਲ ਨੇ। ਅੱਜ ਦਾ ਪੂਰਾ ਦਾ ਪੂਰਾ ਫੰਕਸ਼ਨ ਇਹ ਮਹਿਲਾਵਾਂ ਨੂੰ ਸਮਰਪਿਤ ਹੈ ਜੀ, ਜਿਹੜੀਆਂ ਮਹਿਲਾਵਾਂ ਦੇਸ਼ ਤੇ ਸਮਾਜ ਲਈ, ਪੰਜਾਬ ਲਈ, ਲੁਧਿਆਣੇ ਲਈ ਕੁਝ ਕੰਮ ਕਰ ਰਹੀਆਂ ਨੇ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਤੇ ਇਹ ਆਸ਼ਵਾਸਨ ਦਵਾਉਂਦੇ ਹਾਂ ਕਿ ਜਿੱਥੇ ਕਦੇ ਵੀ ਤੁਹਾਨੂੰ ਜਦੋਂ ਵੀ ਲੋੜ ਪਏਗੀ, ਚੌਵੀ ਘੰਟੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੇ। ਹਮੇਸ਼ਾ ਸਾਨੂੰ ਯਾਦ ਕਰਿਓ। ਨਾਲ ਹੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਜਿੱਤ ਦਾ ਲੁਧਿਆਣਾ Women Wing ਦੀ ਟੀਮ ਵੱਲੋਂ ਐਲਾਨ ਕਰਦੇ ਹਾਂ। ਤਰਨ ਤਾਰਨ ਦੀ ਜਿੱਤ ਅਸੀਂ ਪੂਰੇ ਵੱਡੇ ਮਾਰਜਨ ਦੇ ਨਾਲ ਹਾਸਲ ਕਰਕੇ ਆਏ ਹਾਂ ਔਰ ਦੋ ਹਜ਼ਾਰ ਸਤਾਈ ਦੇ ਵਿੱਚ ਇਹ Women Wing ਦੀ ਟੀਮ ਜਿਹੜੀ ਹੈ, ਬੜਾ ਵੱਡਾ ਯੋਗਦਾਨ ਪਾ ਕੇ ਜਿੱਤ ਹਾਸਿਲ ਕਰਾਏਗੀ। ਲੁਧਿਆਣਾ ਅਰਬਨ ਵੱਲੋਂ ਮੈਂ ਪਾਰਟੀ ਹਾਈ ਕਮਾਂਡ ਨੂੰ ਆਸ਼ਵਾਸਨ ਦਿਵਾਨੀ ਹਾਂ ਜੀ। ਧੰਨਵਾਦ ਜੀ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਾਡਾ ਆਮ ਆਦਮੀ ਪਾਰਟੀ ਦਾ ਆਫਿਸ ਅੱਜ ਖੁਸ਼ੀਆਂ ਨਾਲ ਭਰਿਆ ਹੋਇਆ ਸੀ, ਜਿੱਥੇ ਔਰਤ ਦਾ ਚਿਹਰਾ ਖੁਸ਼ਨੁਮਾ ਹੁੰਦਾ, ਜਿੱਥੇ ਹੱਸਦਾ ਚਿਹਰਾ ਹੁੰਦਾ, ਖਾਸ ਕਰਕੇ ਜਦੋਂ ਆਮ ਆਦਮੀ ਪਾਰਟੀ ਨੇ ਇੱਕ ਐਸਾ ਪ੍ਰੋਗਰਾਮ ਰੱਖਿਆ ਪੰਜਾਬ ਸਰਕਾਰ ਦੇ ਨਾਲ, ਸਸ਼ਕਤ ਨਾਰੀ ਮਜ਼ਬੂਤ ਪੰਜਾਬ। ਜਿੱਥੇ ਸਸ਼ਕਤ ਨਾਰੀ ਹੁੰਦੀ ਹੈ, ਉੱਥੇ ਪੰਜਾਬ ਤਾਂ ਕੀ, ਮੈਂ ਕਹਿੰਦੀ ਹਾਂ ਭਾਰਤ ਵੀ ਮਜ਼ਬੂਤ ਹੋਏਗਾ। ਹਰ ਦੇਸ਼ ਮਜ਼ਬੂਤ ਹੁੰਦਾ ਜਿਸ ਦੀ ਘਰ ਦੇ ਵਿੱਚ ਉਸਦੀ ਜਿਹੜੀ ਬੇਟੀ ਹੈ ਮੁਸਕਰਾਉਂਦੀ ਹੈ, ਜਿਸ ਦੇ ਘਰ ਦੇ ਵਿੱਚ ਉਸਦੀ ਮਾਂ ਮੁਸਕਰਾਉਂਦੀ ਹੈ। ਔਰ ਆਮ ਆਦਮੀ ਪਾਰਟੀ ਨੇ ਜਿੱਥੇ ਸਾਨੂੰ ਪੰਜਾਬ ਨੂੰ, ਸਾਡੇ ਖਾਸ ਕਰਕੇ ਲੁਧਿਆਣੇ ਨੂੰ ਪਹਿਲੀ ਮੇਅਰ ਦਿੱਤੀ ਮੈਡਮ ਇੰਦਰਜੀਤ ਕੌਰ ਦੇ ਨਾਂ ਦੀ। ਮੈਂ ਜਿਸ ਟਾਈਮ ਮੇਰੀਆਂ ਵੋਟਾਂ ਪਈਆਂ ਸੀ, ਮੈਂ ਉਹਦੀ ਗੱਲ ਤੁਹਾਡੇ ਨਾਲ ਜ਼ਰੂਰ ਕਰਾਂਗੀ, ਤੇ ਮੈਨੂੰ ਇਹ ਮਾਣ ਬਹੁਤ ਮਹਿਸੂਸ ਹੋਇਆ ਕਿ ਅੱਜ ਮੈਂ ਹਾਰ ਕੇ ਵੀ ਜਿੱਤ ਗਈ ਹਾਂ, ਕਿਉਂਕਿ ਮੇਅਰ ਬਣਨਾ ਮੈਨੂੰ ਖੁਦ ਨੂੰ ਮਹਿਸੂਸ ਹੋਇਆ ਕਿ ਉਹ ਮੇਅਰ ਨਹੀਂ, ਮੈਂ ਮੇਅਰ ਬਣੀ ਹਾਂ। ਸੋ ਸਾਡੇ ਅਰਵਿੰਦ ਕੇਜਰੀਵਾਲ ਜੀ, ਮਨੀਸ਼ ਸਿਸੋਦੀਆ sir, doctor Amandeep ma'am, ma'am Gayatri Bishnoi ਔਰ ਖਾਸ ਕਰਕੇ ਉਹਨਾਂ ਦੇ ਨਾਲ ਦੀਪਕ ਚੌਹਾਨ ਸਰ, ਆਦਿਲ ਸਰ, ਜਿੰਨੇ ਵੀ ਸਾਡੇ ਭਰਾ ਨਾਲ ਜੁੜੇ ਹੋਏ ਨੇ, ਮੁਹੰਮਦ ਆਪਣਾ ਇਮਰਾਨ ਸਰ ਔਰ ਪਾਰਟੀ ਦਫ਼ਤਰ ਜਤਿੰਦਰ ਖੰਗੂੜਾ ਜੀ, ਸਾਡੀ ਭੈਣ ਅਜਿੰਦਰ ਕੌਰ ਜੀ ਦੇ ਨੇਤਰਤਵ ਦੇ ਵਿੱਚ ਜੋ ਇਹ ਪ੍ਰੋਗਰਾਮ ਉਲੀਕਿਆ ਗਿਆ, ਅੱਜ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਸਦਕਾ, ਤੁਹਾਡੇ ਸਾਰੀ ਹਲਕਾ ਕੋਆਰਡੀਨੇਟਰ ਸਾਹਿਬਾਨਾਂ ਦੇ ਸਦਕਾ, ਜਿੰਨੇ ਵੀ ਮੇਰੀਆਂ ਭੈਣਾਂ ਇੱਥੇ ਆਈਆਂ, ਮੇਰੇ ਬਲਾਕ ਪ੍ਰੈਜ਼ੀਡੈਂਟਸ ਦੇ ਸਦਕਾ ਅੱਜ ਇਹ ਮੁਕੰਮਲ ਹੋਇਆ। ਔਰ ਅੱਜ ਇੱਕ ਜ਼ਰੂਰ ਵਾਅਦਾ ਕਰਕੇ ਜਾਈਓ ਕਿ ਜਦੋਂ ਕਹਿੰਦੇ ਨਾ, ਸ਼੍ਰੀ ਕ੍ਰਿਸ਼ਨ ਕਹਤੇ हैं स्वार्थी तो सभी होते हैं, बनना है तो सारथी बनिए। ਸੋ ਸਾਰਥੀ ਬਣਨਾ ਸਿੱਖੋ ਕਿਸੇ ਦਾ। ਸੋ ਸਾਡੇ ਵਿੱਚ ਵਰੁਣ ਮਹਿਤਾ ਵੀਰ ਜੀ ਹਮੇਸ਼ਾ ਹਰ ਪ੍ਰੋਗਰਾਮ ਦੇ ਵਿੱਚ ਸਾਡਾ ਹਮੇਸ਼ਾ ਸਾਥ ਦਿੰਦੇ ਨੇ ਸਨਾਤਨ ਸੇਵਾ ਸਮਿਤੀ ਵੱਲੋਂ। ਸੋ ਇੱਕ ਇੱਕ ਭੈਣ ਦਾ ਧੰਨਵਾਦ ਕਰਨ ਦੇ ਨਾਲ ਨਾਲ ਜਿਹੜੀਆਂ ਮੇਰੇ ਕੋਆਰਡੀਨੇਟਰ ਸਾਹਿਬਾਨ ਬਿਮਾਰ ਹੈ ਜਾਂ ਨਹੀਂ ਆ ਸਕੇ, ਉਹਨਾਂ ਦਾ ਔਰ ਖਾਸ ਕਰਕੇ ਹੱਥ ਜੋੜ ਕੇ ਤੁਹਾਡੇ ਪਰਿਵਾਰਾਂ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨੇ ਵਧੀਆ ਮਾਲਾ ਦੇ ਵਿੱਚ ਇੰਨੇ ਵਧੀਆ ਮੋਤੀ ਦਿੱਤੇ। ਸੋ ਅੱਜ ਜੋ ਪ੍ਰੋਗਰਾਮ ਉਲੀਕਿਆ ਗਿਆ ਸੀ, ਕੋਸ਼ਿਸ਼ ਕੀਤੀ ਹੈ ਅੱਛਾ ਕਰਨ ਦੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੋਸ਼ਿਸ਼ ਕਰਕੇ ਇਹਨੂੰ ਹੋਰ ਬਿਹਤਰ ਤੋਂ ਬਿਹਤਰੀਨ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਕਿ ਮੈਂ ਅਗਰ ਕਹਾਂ ਕਿ ਮੈਂ ਗੁਣਾਂ ਨਾਲ ਭਰੀ ਭਰੀ ਹਾਂ ਤਾਂ ਨਹੀਂ, ਕੋਈ ਕਮੀ ਹੋ ਸਕਦੀ ਹੈ। ਸੋ ਭੈਣਾਂ ਨਾਲ ਮਿਲ ਕੇ ਉਹ ਕਮੀਆਂ ਵੀ ਦੂਰ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਤੂਫਾਨੀ ਰੂਪ ਦੇ ਵਿੱਚ ਆਮ ਆਦਮੀ ਪਾਰਟੀ ਦੇ ਨਾਲ। ਭਾਰਤ ਮਾਤਾ ਕੀ ਜੈ।